ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਰਦਾਸਪੁਰ ਤੋਂ ਰੈਲੀ ਕਰਕੇ ਲੋਕ ਸਭਾ ਚੋਣਾਂ ਦਾ ਬਿਗੁਲ ਵਜਾ ਦਿੱਤਾ ਹੈ, ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਵੀ 20 ਜਨਵਰੀ ਨੂੰ ਬਰਨਾਲਾ ਵਿਖੇ ਲੋਕ ਸਭਾ ਚੋਣਾਂ ਦਾ ਬਿਗੁਲ ਵਜਾਉਣ ਦੇ ਲਈ ਪਹੁੰਚਣਗੇ। ਪਰ ਇਸ ਰੈਲੀ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੂੰ ਇੱਕ ਚੁਣੌਤੀ ਦੇ ਦਿੱਤੀ ਹੈ। ਕੀ ਹੈ ਚੁਣੌਤੀ? ਸਭ ਤੋਂ ਪਹਿਲਾਂ ਤੁਸੀਂ ਉਹ ਸੁਣ ਲਓ।
ਸਾਡੀ ਉਹਨਾਂ ਨੂੰ ਚੁਣੌਤੀ ਆ ਕਿ 20 ਤਰੀਕ ਨੂੰ ਹੁਣ ਤੁਸੀਂ ਦੋਨਾਂ ਨੇ ਇੱਕ ਸਟੇਜ ਤੇ ਬੈਠਣਾ। ਸਾਰੀ ਗੱਲ ਦੇ ਆਗਾਜ਼ ਤੋਂ ਪਹਿਲਾਂ ਇਹ ਦੱਸੋ ਕਿ ਅਰਵਿੰਦ ਕੇਜਰੀਵਾਲ ਦੀ ਮਾਫੀ ਨਾਲ ਭਗਵੰਤ ਸਹਿਮਤ ਹੈ? ਜੇ ਸਹਿਮਤ ਹੈ ਤਾਂ ਬਿਕਰਮ ਨੂੰ ਆਪਣਾ ਇਨਡਿਸਪਿਊਟਿਡ, ਅਨਡਿਸਪਿਊਟਿਡ ਲੀਡਰ ਪੰਜਾਬ ਦਾ ਆਮ ਆਦਮੀ ਪਾਰਟੀ ਵਾਲੇ ਮੰਨਣ ਜਾ ਰਹੇ ਨੇ। ਤੇ ਜੇ ਉਹ ਸਹਿਮਤ ਨਹੀਂਗਾ ਤੇ ਫਿਰ ਅਰਵਿੰਦ ਕੇਜਰੀਵਾਲ ਦੇ ਚਿਹਰੇ ਦੇ ਉੱਤੇ ਕੰਡੈਮ ਕਰੇ ਕਿ I do not agree with the meek surrender and apology of Arvind Kejriwal to a drug lord mafia Bikram Majithia.
Sukhpal Singh Khaira ਨੇ ਭਗਵੰਤ ਮਾਨ ਨੂੰ ਇਹ ਵੀ ਸਪਸ਼ਟ ਕਰਨ ਲਈ ਕਹਿ ਦਿੱਤਾ ਹੈ ਕਿ ਭਗਵੰਤ ਮਾਨ ਹੁਣ ਆਮ ਆਦਮੀ ਪਾਰਟੀ ਪੰਜਾਬ ਦਾ ਪ੍ਰਧਾਨ ਹੈ ਜਾਂ ਨਹੀਂ।
ਪਹਿਲੀ ਗੱਲ ਤਾਂ ਦੱਸਣ ਕਿ ਉਹ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈਗੇ ਆ ਕਿ ਨਹੀਂ ਹੈਗੇ, ਨੰਬਰ 1। ਨੰਬਰ 2, ਉਹ ਕਹਿੰਦੇ ਨੇ ਕਿ ਮੇਰੀ ਕੇਜਰੀਵਾਲ ਸਾਹਿਬ ਨਾਲ ਗੱਲ ਨਹੀਂ ਹੋ ਸਕੀ, ਪਰ ਮੀਡੀਆ ਗਵਾਹ ਵਾ ਕਿ ਮੇਰਾ ਖਿਆਲ ਹੈ ਕਿ ਦਰਜਨਾਂ ਵਾਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇੱਕ ਸਟੇਜ ਉੱਪਰ, ਇੱਕ ਕਮਰੇ ਵਿੱਚ ਮੀਟਿੰਗ ਵਿੱਚ, ਗੱਡੀਆਂ ਦੇ ਵਿੱਚ ਸਫ਼ਰ ਕਰਦੇ ਨਜ਼ਰ ਆਏ ਨੇ। ਕੀ ਭਗਵੰਤ ਮਾਨ ਦੱਸਣ ਕਿ ਉਹਨਾਂ ਦੀ ਕੇਜਰੀਵਾਲ ਨਾਲ ਕੋਈ ਗੱਲ ਮਾਫੀਨਾਮੇ ਨੂੰ ਲੈ ਕੇ ਇੱਕ ਸਾਲ ਤੋਂ ਹੋਈ ਨਹੀਂ ਗੀ ਕੋਈ? ਸੱਚ ਕੀ ਉਸ ਵਾਸਤੇ? ਕਿਉਂਕਿ ਭਗਵੰਤ ਮਾਨ ਕਹਿੰਦੇ ਨੇ ਕਿ ਗੱਲ ਹੀ ਨਹੀਂ ਹੋ ਪਾ ਰਹੀ। ਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਜਲੰਧਰ ਜਗਬਾਣੀ ਟੀਵੀ ਨੇ ਇੰਟਰਵਿਊ ਕੀਤੀ ਤਾਂ ਉਹਨਾਂ ਨੂੰ ਪੁੱਛਿਆ ਕਿ ਭਗਵੰਤ ਮਾਨ ਕਹਿੰਦੇ ਤੁਹਾਡੇ ਨਾਲ ਗੱਲ ਨਹੀਂ ਹੋ ਪਾ ਰਹੀ, ਉਹ ਕਹਿੰਦੇ ਮੇਰੇ ਨਾਲ ਤਾਂ मेरे से भगवंत मान दिन में 10 बार टेलीफोन के ऊपर बात करते। Now who is the liar? Is Arvind Kejriwal lying or is Mr. Bhagwant Mann trying to save his skin from the people of Punjab by lying? ਝੂਠ ਬੋਲ ਕੇ ਰਾਜਨੀਤੀ ਕਰ ਰਹੇ ਨੇ।
ਇਸ ਵੇਲੇ ਚਰਚਾ ਇਹ ਚੱਲ ਰਹੀ ਹੈ ਕਿ 20 ਜਨਵਰੀ ਨੂੰ ਜੋ ਬਰਨਾਲਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰੈਲੀ ਹੋਣੀ ਹੈ, ਉਸ ਦੇ ਵਿੱਚ ਇੱਕ ਵਾਰ ਫਿਰ ਤੋਂ ਅਰਵਿੰਦ ਕੇਜਰੀਵਾਲ ਬਿਕਰਮ ਸਿੰਘ ਮਜੀਠੀਆ ਨੂੰ ਨਸ਼ੇ ਦਾ ਤਸਕਰ ਕਹਿ ਸਕਦੇ ਨੇ। ਮਾਫੀ ਮੰਗਣ ਦੇ ਬਾਵਜੂਦ ਇੱਕ ਵਾਰ ਫਿਰ ਤੋਂ ਉਹ ਮਜੀਠੀਆ ਦੇ ਖਿਲਾਫ ਮੁਹਿੰਮ ਛੇੜ ਸਕਦੇ ਨੇ। ਇਸ ਤੇ ਸੁਖਪਾਲ ਸਿੰਘ ਖਹਿਰਾ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਤੁਹਾਨੂੰ ਇਹ ਮਜ਼ਾਕ ਨਹੀਂ ਲੱਗਦਾ ਕਿ ਤੁਸੀਂ ਡਰੱਗਸ ਤੇ ਜਿਹੜੇ ਅਰਵਿੰਦ ਕੇਜਰੀਵਾਲ Bikram Majithia ਤੋਂ ਮਾਫੀ ਮੰਗ ਚੁੱਕੇ ਨੇ, ਲਿਖਤੀ ਮਾਫੀ ਮੰਗ ਚੁੱਕੇ ਨੇ ਔਰ without taking Punjab leadership into confidence, ਔਰ ਉਹਨਾਂ ਲੋਕਾਂ ਦੇ ਬੋਰਡ ਲਗਵਾਏ ਸੀ ਹਜ਼ਾਰਾਂ ਨੌਜਵਾਨਾਂ ਦੇ ਕਿ ਅਸੀਂ ਇੱਕ ਵਾਰ ਨਹੀਂ, ਅਸੀਂ ਹਜ਼ਾਰ ਵਾਰ ਕਹਿੰਦੇ ਆ ਕਿ Bikram Majithia ਨਸ਼ੇ ਦਾ ਤਸਕਰ ਆ, ਪਰ ਮਾਫੀ ਮੰਗਣ ਲੱਗੇ ਕਿਸੇ ਇੱਕ ਵਲੰਟੀਅਰ ਨਾਲ ਵੀ ਸਲਾਹ ਨਹੀਂ ਕੀਤੀ। ਹੁਣ ਕਿਹੜੇ ਮੂੰਹ ਨਾਲ ਆਣ ਕੇ ਕਹਿਣਗੇ ਕਿ ਅਸੀਂ ਬਿਕਰਮ ਮਜੀਠੀਏ ਨੂੰ ਤਸਕਰ ਕਹਿੰਦੇ ਆ ਦੁਬਾਰਾ? Is this a joke ਕਿ ਜਿੱਦਣ ਤੁਹਾਡਾ ਦਿਲ ਕਰੇ ਤੁਸੀਂ ਕਿਸੇ ਦੇ ਖਿਲਾਫ ਬਿਆਨ ਦੇ ਦਿਓ ਤੇ ਜਿੱਦਣ ਤੁਹਾਡਾ ਦਿਲ ਕਰੇ ਉਹਦੇ ਗੋਡੇ ਫੜ ਕੇ ਬਿਲਕ ਕੇ ਤੇ ਉਹਦੇ ਕੋਲ ਮਾਫੀ ਮੰਗ ਲੈਣ? ਸਗੋਂ ਇਹਦੇ ਤੇ ਭਗਵੰਤ ਮਾਨ ਨੂੰ ਹੁਣ ਕਲੈਰੀਫਾਈ ਕਰਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦੇ ਪਾਰਲੀਮੈਂਟ ਇਲੈਕਸ਼ਨ ਪਾਰਲੀਮੈਂਟਰੀ ਕਨਸਟੀਟੂਐਂਸੀ ਵਿੱਚ ਆ ਰਹੇ ਨੇ ਮਿਸਟਰ ਕੇਜਰੀਵਾਲ।
ਪੰਜਾਬ ਦੀਆਂ ਸਿਆਸੀ ਹਵਾਵਾਂ ਦੇ ਵਿੱਚ ਚਰਚਾ ਇਹ ਚੱਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਜੋ ਬਰਨਾਲਾ ਦੇ ਵਿੱਚ 20 ਤਰੀਕ ਨੂੰ ਰੈਲੀ ਹੋਣੀ ਹੈ, ਉਸ ਦੇ ਵਿੱਚ ਇੱਕ ਵਾਰ ਫਿਰ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਨਸ਼ੇ ਦਾ ਤਸਕਰ ਕਹਿ ਸਕਦੇ ਨੇ। ਇਸੇ ਕਰਕੇ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹ ਕੋਈ ਮਜ਼ਾਕ ਨਹੀਂ ਹੈ ਕਿ ਜਦੋਂ ਵੀ ਕਿਸੇ ਲੀਡਰ ਨੂੰ ਜੀ ਚਾਹਿਆ ਤਾਂ ਨਸ਼ਾ ਤਸਕਰ ਕਹਿ ਦਿੱਤਾ ਅਤੇ ਜਦੋਂ ਜੀ ਚਾਹਿਆ ਉਸ ਕੋਲੋਂ ਮੁਆਫੀ ਮੰਗ ਲਈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ 2017 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਬਹੁਤ ਠੋਕ ਵਜਾ ਕੇ ਬਿਕਰਮ ਸਿੰਘ ਮਜੀਠੀਆ ਨੂੰ ਨਸ਼ੇ ਦਾ ਤਸਕਰ ਕਿਹਾ ਸੀ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੂੰ ਇਹ ਹਦਾਇਤਾਂ ਦਿੱਤੀਆਂ ਸਨ ਕਿ ਆਪਣੇ ਆਪਣੇ ਗਲੀ ਮੁਹੱਲੇ ਦੇ ਵਿੱਚ ਇੱਕ ਪੋਸਟਰ ਲਾਇਆ ਜਾਵੇ, ਬੈਨਰ ਲਾਇਆ ਜਾਵੇ, ਜਿਸ ਦੇ ਵਿੱਚ ਇਹ ਸਾਫ਼ ਤੌਰ ਤੇ ਲਿਖਿਆ ਗਿਆ ਸੀ ਕਿ ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰ ਕਹਾਂਗਾ ਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਹੈ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਜਦੋਂ ਚੋਣਾਂ ਹੋ ਗਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ, ਤਾਂ ਅਰਵਿੰਦ ਕੇਜਰੀਵਾਲ ਨੇ ਬਿਕਰਮ ਸਿੰਘ ਮਜੀਠੀਆ ਤੋਂ ਲਿਖਤੀ ਮੁਆਫੀ ਮੰਗ ਲਈ ਸੀ ਤਾਂ ਜੋ ਮਾਣਹਾਨੀ ਦਾ ਕੇਸ ਜੋ ਉਹਨਾਂ ਦਾ ਕੀਤਾ ਗਿਆ ਸੀ ਉਹ ਵਾਪਸ ਲੈ ਸਕਣ। ਉਸ ਤੋਂ ਬਾਅਦ ਇਹ ਸਾਰੇ ਪੰਜਾਬ ਦੇ ਵਿੱਚ ਚਰਚਾ ਚੱਲੀ ਕਿ ਅਰਵਿੰਦ ਕੇਜਰੀਵਾਲ ਪੰਜਾਬੀਆਂ ਨੂੰ ਪਿੱਠ ਦਿਖਾ ਗਏ ਨੇ ਅਤੇ ਉਹਨਾਂ ਨੇ ਆਪਣੇ ਵਰਕਰਾਂ ਦੇ ਨਾਲ ਬਿਨਾਂ ਸਲਾਹ ਮਸ਼ਵਰਾ ਕੀਤੇ ਮਜੀਠੀਆ ਤੋਂ ਮੁਆਫੀ ਮੰਗ ਲਈ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੇ ਲੀਡਰਾਂ ਨੂੰ ਵੀ ਪੰਜਾਬ ਦੇ ਵਿੱਚ ਕਾਫੀ ਕਿਰਕਰੀ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਜਦੋਂ ਵੀ ਉਹਨਾਂ ਤੋਂ ਕੇਜਰੀਵਾਲ ਦੀ ਮੁਆਫੀ ਬਾਰੇ ਸਵਾਲ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇਸੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਬਰਨਾਲੇ ਦੇ ਵਿੱਚ ਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਇੱਕ ਵਾਰ ਫਿਰ ਤੋਂ ਮਜੀਠੀਆ ਦੇ ਖਿਲਾਫ ਮੁਹਿੰਮ ਸ਼ੁਰੂ ਕਰ ਸਕਦੇ ਨੇ। ਪਰ ਕੀ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਅਰਵਿੰਦ ਕੇਜਰੀਵਾਲ ਦੇ ਸਮਰਥਕ ਅਤੇ ਪੰਜਾਬ ਦੇ ਲੋਕ ਹੁਣ ਉਹਨਾਂ ਦੀ ਗੱਲ ਤੇ ਯਕੀਨ ਕਰਨਗੇ ਕਿ ਜਾਂ ਫਿਰ ਬਾਕੀ ਲੀਡਰਾਂ ਦੇ ਵਾਂਗ ਹੀ ਜਿਵੇਂ ਉਹ ਬਾਕੀ ਸਟੇਟਮੈਂਟ ਦਿੰਦੇ ਨੇ ਉਸੇ ਤਰ੍ਹਾਂ ਹੀ ਕੈਜੂਅਲੀ ਇਹ ਸਟੇਟਮੈਂਟ ਨੂੰ ਲੈ ਲੈਣਗੇ, ਉਹਨਾਂ ਤੇ ਯਕੀਨ ਨਹੀਂ ਕਰਨਗੇ? ਇਹੀ ਸਵਾਲ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਹੁਣ ਪੰਜਾਬ ਦੇ ਲੋਕਾਂ ਨੂੰ ਅਰਵਿੰਦ ਕੇਜਰੀਵਾਲ ਤੇ ਯਕੀਨ ਕਰਨਾ ਚਾਹੀਦਾ ਹੈ ਜੇਕਰ ਉਹ ਮਜੀਠੀਆ ਨੂੰ ਇੱਕ ਵਾਰ ਫਿਰ ਤੋਂ ਨਸ਼ਾ ਤਸਕਰ ਕਹਿੰਦੇ ਨੇ ਤਾਂ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ, ਇਸ ਨੂੰ YouTube ਤੇ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਵਿੱਚ ਆਮ ਆਦਮੀ ਪਾਰਟੀ ਦਾ ਸਾਰਾ ਬੇਸ ਇਰੋਡ ਹੋ ਚੁੱਕਾ ਪੰਜਾਬ 'ਚੋਂ। ਮੈਂ ਹੰਕਾਰ ਨਾ ਸਮਝਣਾ, 90% ਉਹਨਾਂ ਦਾ ਜਿਹੜਾ ਕੇਡਰ ਸੀਗਾ ਉਹ ਸਾਡੇ ਨਾਲ ਆ ਚੁੱਕਾ ਵਾ ਔਰ ਥੋੜੇ ਜਿਹੇ ਉਹਨਾਂ ਦੇ ਬੰਦਿਆਂ ਦੇ ਨਾਲ ਉਹ ਇਕੱਲੇ ਲੜਨ ਦੀ ਪੰਜਾਬ ਵਿੱਚ ਸਮਰੱਥਾ ਨਹੀਂ ਰੱਖਦੇ। It is better not to waste opposition votes. ਤੇ ਅਗਰ ਪਹਿਲਾਂ ਉਹ ਵੀ ਕੋਈ ਥੋੜਾ ਬਹੁਤਾ ਅੱਛੀ, ਕਿਉਂਕਿ ਅੱਜ ਤੱਕ ਤਾਂ ਉਹ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੇ। ਮੈਂ ਨਫ਼ਰਤ ਦੀ ਭਾਵਨਾ ਨਾਲ ਕੰਮ ਨਹੀਂ ਕਰ ਰਿਹਾ। ਮੇਰਾ ਏਜੰਡਾ ਹੈਗਾ ਆਪਣੀ ਸਟੇਟ ਨੂੰ, ਸਾਡਾ ਏਜੰਡਾ ਆਪਣੀ ਸਟੇਟ ਨੂੰ ਠੀਕ ਕਰਨਾ। So let us see what sort of reaction they give.
But ਇਹ ਅਨਐਥੀਕਲ ਨਹੀਂ ਹੋਊਗਾ ਜੇ ਤੁਸੀਂ ਆਪ ਦੀ ਲੀਡਰਸ਼ਿਪ ਨੂੰ ਇੱਕ ਪਾਸੇ ਤਾਂ ਅਕਿਊਜ਼ ਕਰਦੇ ਹੋ ਮਤਲਬ ਅਨਡੈਮੋਕ੍ਰੈਟਿਕ ਉਸ ਵਾਸਤੇ, ਤੇ ਤੁਸੀਂ ਉਹਨਾਂ ਦੇ ਨਾਲ ਹੀ ਅਲਾਈਅੰਸ ਵਾਸਤੇ ਵੀ ਤਿਆਰ ਹੋ ਰਹੇ ਹੋ?
ਸੋ ਦੇਖੋ, ਗੱਲ ਇਹ ਹੈਗਾ ਕਿ ਕੀ ਐਨਡੀਏ ਤੇ ਯੂਪੀਏ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਪਾਰਟਨਰਸ ਨਹੀਂਗੇ ਜਿਹੜੇ ਆਈਡੀਓਲੋਜੀਕਲੀ ਇੱਕ ਸੇਮ ਪਲੈਂਕ ਤੇ ਨਹੀਂਗੇ?
ਔਰ ਜੇ ਉਹ ਕੋਈ ਗਲਤੀਆਂ ਕਰ ਰਹੇ ਨੇ, ਸੁਧਾਰ ਲੈਣ। ਜੇ ਉਹ ਆਮ ਆਦਮੀ ਪਾਰਟੀ ਨੇ ਕੁਝ ਪਿਛਲੇ ਸਮੇਂ ਵਿੱਚ ਗਲਤੀਆਂ ਕਰਕੇ ਆਪਣਾ ਨੁਕਸਾਨ ਕੀਤਾ ਵਾ ਤੇ ਉਹ ਸੁਧਾਰ ਲੈਣ। ਸੁਧਾਰਨ ਵਿੱਚ ਕੋਈ ਹਰਜ ਤਾਂ ਨਹੀਂਗਾ। ਕਹਿ ਦੇਣ ਇੱਕ ਦਿਨ ਉੱਠ ਕੇ ਕਿ ਜਿਹੜੀ ਅਰਵਿੰਦ ਕੇਜਰੀਵਾਲ ਦੀ ਮਾਫੀ ਸੀ ਬਿਕਰਮ ਦੀ, ਉਹ ਗਲਤ ਆ। ਉਹ ਉਸ ਮਾਫੀ ਨੂੰ ਗਲਤ ਠਹਿਰਾ ਕੇ ਅੱਗੇ ਪੰਜਾਬ ਵੱਲ ਨੂੰ ਤੁਰ ਪੈਣ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਲਾਂਗੇ।
ਖਹਿਰਾ ਸਾਹਿਬ, ਭੁਲੱਥ ਦੇ ਵੋਟਰਾਂ ਦਾ ਖਹਿਰਾ ਸਾਹਿਬ, ਭੁਲੱਥ ਦੇ ਵੋਟਰਾਂ ਨੇ ਤੁਹਾਡੇ 'ਚ ਵਿਸ਼ਵਾਸ ਜਤਾਇਆ ਸੀ।
ਮੈਂ ਆ ਰਿਹਾ ਤੁਹਾਡੇ ਨਾਲ।
ਕੀ ਤੁਸੀਂ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਐਮਐਲਏ ਵਜੋਂ ਅਸਤੀਫਾ ਦਿਓਗੇ?
ਦੇਖੋ, ਪਲੀਜ਼ ਟਰਾਈ ਟੂ ਅੰਡਰਸਟੈਂਡ ਕਿ ਮੈਂ ਆਮ ਆਦਮੀ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਵਾ। ਮੈਂ ਪੰਜਾਬ ਮੈਂ ਭੁਲੱਥ ਦੀ ਵਿਧਾਨ ਸਭਾ ਦੀ ਅਸੈਂਬਲੀ ਸੀਟ ਤੋਂ ਅਸਤੀਫਾ ਨਹੀਂ ਦਿੱਤਾ।
ਮੈਂ ਐਮਐਲਏ ਦੀ ਗੱਲ ਕਰ ਰਿਹਾ ਜੀ।
ਕਿਉਂ? ਕਿਉਂਕਿ ਮੈਨੂੰ ਜਿਤਾਇਆ ਹੈਗਾ ਵਾ ਭੁਲੱਥ ਦੇ ਵੋਟਰਾਂ ਨੇ। ਅੱਜ ਕੁਝ ਲੋਕ ਕਹਿੰਦੇ ਨੇ ਜੀ ਕਿ ਕੇਜਰੀਵਾਲ ਦੇ ਸਿੰਬਲ ਤੇ ਲੜੇ, ਇਸ ਕਰਕੇ ਕੇਜਰੀਵਾਲ ਨੇ ਜਿਤਾਇਆ। ਤੇ ਜੇ ਇਹ ਫੈਕਟ ਸੀਗਾ ਤੇ ਜਿਹੜੇ 117 ਚੋਂ 97 ਕੈਂਡੀਡੇਟ ਹਾਰੇ ਕੇਜਰੀਵਾਲ ਦੇ ਸਿੰਬਲ ਤੇ ਲੜ ਕੇ, ਕਿ ਕੇਜਰੀਵਾਲ ਜਾਂ ਭਗਵੰਤ ਮਾਨ ਉਹਨਾਂ ਦੀ ਨੈਤਿਕ ਰਿਸਪੌਂਸਿਬਿਲਿਟੀ ਲੈ ਕੇ ਉਹ ਅਸਤੀਫਾ ਦੇਣਗੇ? So I am answerable to my voters. ਮੈਨੂੰ ਭੁਲੱਥ ਦੇ ਜੋ ਵੋਟਰਸ ਕਹਿਣਗੇ, ਮੈਂ ਉਹ ਕਰੂੰਗਾ। ਇਸ ਲਈ ਮੈਂ ਆਮ ਆਦਮੀ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਔਰ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਸਸਪੈਂਡ ਕਰਤਾ ਸੀ ਮੈਨੂੰ ਤੇ ਕੰਵਰ ਸੰਧੂ ਸਾਹਿਬ ਨੂੰ। So technically they had already written us off. So I have resigned from the primary membership ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਐਮਐਲਏ ਹੋਰ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਵੇਗਾ।
ਖਹਿਰਾ ਸਾਹਿਬ, ਜਿਸ
ਸਿੱਧੀ ਵੋਟਰਸ ਤੋਂ ਵੀ ਡਿਮਾਂਡ ਨਜ਼ਰ ਆ ਰਹੀ ਹੈ, ਪਾਰਟੀ ਵਰਕਰਸ ਤੋਂ ਵੀ ਡਿਮਾਂਡ ਆ ਰਹੀ, ਪਰੰਤੂ ਮੈਂ ਕੋਈ ਫੈਸਲਾ ਅਨਡੈਮੋਕ੍ਰੈਟਿਕ ਜਾਂ ਆਪ ਕੱਲਾ ਨਹੀਂ ਕਰਨ ਦੇ ਸਮਰੱਥ। ਇਹ ਸਾਰਾ ਕੁਝ ਪਾਰਟੀ ਦੇ ਵਿੱਚ ਤੈਅ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਨੂੰ ਜੋ ਵੀ ਸਾਡਾ ਫੈਸਲਾ ਹੋਊਗਾ, ਅੱਛੇ ਤਰੀਕੇ ਨਾਲ ਉਸ ਨੂੰ ਦੱਸਾਂਗੇ।
ਸਰ, ਜਿਸ ਤਰ੍ਹਾਂ ਕੱਲ
ਸਰ, ਐਸਸੀ ਵਰਗ ਦੇ ਲਈ ਕੀ ਹੋਏਗਾ sir?
With alliance partners also?
SC ਵਰਗ ਦੇ ਲਈ, SC ਵਰਗ ਦੇ ਲਈ।
ਹਾਂਜੀ, ਅਸੀਂ ਚਾਹੁੰਦੇ ਹਾਂ, ਦੇਖੋ, ਅਸੀਂ ਚਾਹੁੰਦੇ ਹਾਂ ਕਿ ਪਾਰਲੀਮੈਂਟ ਦੇ ਵਿੱਚ ਅਕਾਲੀ ਦਲ ਤੇ ਕਾਂਗਰਸ ਦੇ ਮੁਕਾਬਲੇ ਤੇ ਸਾਰੀ ਆਪੋਜੀਸ਼ਨ ਨੂੰ ਯੂਨਾਈਟ ਕਰਕੇ ਯਤਨ ਹੋਵੇਗਾ ਕਿ 13 ਦੀਆਂ 13 ਸੀਟਾਂ ਪੰਜਾਬ ਦੇ ਵਿੱਚ ਲੜੀਆਂ ਜਾਣ। ਇਹ ਮਕਸਦ ਹੈ ਉਸ ਦਾ।
ਖਹਿਰਾ ਸਾਹਿਬ, ਤੁਸੀਂ ਮਹਾਗਠਬੰਧਨ ਦੀ ਗੱਲ ਕਰ ਰਹੇ ਹੋ, ਆਮ ਆਦਮੀ ਪਾਰਟੀ ਨੂੰ ਵਿੱਚ ਲਾਉਂਗੇ?
ਦੇਖੋ, ਆਮ ਆਦਮੀ ਪਾਰਟੀ ਦੀ ਉਹਨਾਂ ਦੀ ਕੀ ਆਪਣੀ ਵਿਚਾਰਧਾਰਾ ਵਾ, ਉਹ ਕਾਂਗਰਸ ਦੇ ਨਾਲ ਸਮਝੌਤਾ ਦਿੱਲੀ ਵਿੱਚ ਉਹਨਾਂ ਦੀ ਗੱਲਬਾਤ ਚੱਲਦੀ ਆ ਕਿ ਨਹੀਂ ਚੱਲਦੀ, ਇਹ ਉਹੀ ਦੱਸ ਸਕਦੇ ਨੇ, ਉਹੀ ਦੱਸ ਸਕਦੇ ਨੇ।
ਨਹੀਂ, ਭਗਵੰਤ ਮਾਨ ਜੀ ਮਿਲੇ।
ਪਰ ਇਹ ਮੈਂ ਗੱਲ ਇਸ ਲਈ ਕਹੀ ਸੀਗੀ ਕਿਉਂਕਿ ਉਹ ਵੀ ਟਕਸਾਲੀ ਅਕਾਲੀ ਦਲ ਦੇ ਬ੍ਰਹਮਪੁਰਾ ਸਾਹਿਬ ਨੂੰ ਭਗਵੰਤ ਮਾਨ ਮਿਲਣ ਗਏ ਸੀਗੇ, ਤਾਂ ਮੈਨੂੰ ਉਹਨਾਂ ਨੇ ਸਾਰੀ ਗੱਲ ਦੱਸੀ ਕਿ ਅਸੀਂ ਕੋਈ ਉਹਨਾਂ ਦੇ ਨਾਲ ਸਾਡੀ ਕੋਈ ਕਮਿਟਮੈਂਟ ਨਹੀਂ ਹੋਈ। ਪਰ ਇੱਥੋਂ ਇਹ ਨਜ਼ਰ ਆਉਂਦਾ ਵਾ ਕਿ ਉਹ ਵੀ ਅਲਾਇੰਸ ਪਾਰਟਨਰਸ ਲੱਭ ਰਹੇ ਨੇ। ਸੋ ਉਹਨਾਂ ਦਾ ਵੀ ਅਗੇਨ ਜੇ ਕੋਈ ਮੌਕਾ ਹੋਊਗਾ ਤੇ ਅਸੀਂ ਆਪਣੇ ਡੈਮੋਕ੍ਰੈਟਿਕ ਅਲਾਇੰਸ ਪਾਰਟਨਰਸ ਨਾਲ ਸਲਾਹ ਕਰ ਲਾਂਗੇ।
ਖਹਿਰਾ ਸਾਹਿਬ,
ਹਾਲਾਂਕਿ ਉਹ ਮੇਰੇ ਪ੍ਰਤੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੇ, but I am not working against with agenda of personal hatred.
So
ਸਾਡਾ ਉਦੇਸ਼ ਕੀ ਆ? ਕੋਈ ਮੇਰਾ ਕੋਈ ਜ਼ਾਤੀ ਇਲੈਕਸ਼ਨ ਲੜਨ ਦਾ ਕੋਈ ਲਾਲਚ ਜਾਂ ਮਕਸਦ ਨਹੀਂਗਾ। ਜ਼ਿਆਦਾ ਮਕਸਦ ਇਹ ਆ ਕਿ ਜਿਹੜਾ ਸਾਡਾ ਸੂਬਾ, ਜਿਸ ਨੂੰ ਰਵਾਇਤੀ ਪਾਰਟੀਆਂ ਤੇ ਚੰਦ ਕੁ ਦੋ ਤਿੰਨ ਟੱਬਰਾਂ ਨੇ ਪਿਛਲੇ ਕਈ ਦਹਾਕਿਆਂ ਤੋਂ ਬਰਬਾਦ ਕਰਤਾ, ਉਹਨੂੰ ਤਬਾਹੀ ਦੇ ਕੰਢੇ ਤੇ ਲਿਆਂਦਾ, ਉਸ ਪੰਜਾਬ ਦੀ ਬਿਹਤਰੀ ਵਾਸਤੇ ਇੱਕ ਵਿਕਲਪ ਕਹਿ ਲਓ, ਬਦਲ ਕਹਿ ਲਓ, ਇੱਕ ਆਲਟਰਨੇਟ ਵਿਚਾਰਧਾਰਾ ਪੰਜਾਬ ਦੇ ਵਿੱਚ ਪੇਸ਼ ਕਰਨ ਦਾ ਉਪਰਾਲਾ। ਔਰ ਉਹਦੇ ਲਈ ਅਸੀਂ ਕੀ ਕਰ ਰਹੇ ਹਾਂ ਕਿ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਾਇਆ, ਪੰਜਾਬ ਜਮਹੂਰੀ ਗੱਠਜੋੜ। ਉਹਦੀਆਂ ਅਸੀਂ ਤਿੰਨ ਮੀਟਿੰਗਾਂ ਕਰ ਚੁੱਕੇ ਹਾਂ। ਪਹਿਲਾਂ ਅਸੀਂ ਉਸ ਨੂੰ ਜਦੋਂ ਸ਼ੁਰੂਆਤ ਕੀਤੀ ਸੀ ਤਾਂ ਇਮੀਡੀਏਟਲੀ ਡਾਕਟਰ ਗਾਂਧੀ, ਪੰਜਾਬ ਮੰਚ ਔਰ ਸਾਡਾ ਜਿਹੜਾ ਲੋਕ ਇਨਸਾਫ ਪਾਰਟੀ ਸੀ ਉਹਨਾਂ ਦੇ ਨਾਲ, ਤੇ ਹੁਣ ਸਾਡੀ Punjabi Ekta Party ਔਰ ਬਹੁਜਨ ਸਮਾਜ ਪਾਰਟੀ। ਔਰ ਉਸ ਤੋਂ ਬਾਅਦ ਜਦੋਂ ਇੱਕ ਮੀਟਿੰਗ ਜਲੰਧਰ ਕੀਤੀ ਅੱਜ ਤੋਂ ਤਕਰੀਬਨ 3 ਤੋਂ 4 ਦਿਨ ਪਹਿਲਾਂ, ਉੱਥੇ ਇੱਕ ਮਤਾ ਰੱਖਿਆ ਕਿ ਕੀ ਆਪਾਂ ਇਸ ਨੂੰ ਹੋਰ ਐਕਸਪੈਂਡ ਕਰੀਏ ਤਾਂ ਕਿ ਮੈਕਸਿਮਮ ਆਪੋਜੀਸ਼ਨ ਯੂਨਿਟੀ ਹੋ ਸਕੇ ਪੰਜਾਬ 'ਚ। ਫਿਰ ਅਸੀਂ ਨੈਕਸਟ ਕਦਮ ਦੇ ਵਿੱਚ ਮਿਲੇ ਜਾ ਕੇ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਜਿਹੜੇ ਟਕਸਾਲੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਹੈ, ਔਰ ਮੈਨੂੰ ਖੁਸ਼ੀ ਆ ਕਿ ਉਹਨਾਂ ਨੇ ਕਿਹਾ ਕਿ ਪਹਿਲਾ ਕਦਮ ਸਾਡਾ ਇਹ ਆ ਕਿ ਆਪਾਂ ਸਾਰੇ ਲਾਈਕ ਮਾਈਂਡਡ ਆ, ਅਸੀਂ ਐਂਟੀ ਬਾਦਲ ਵੀ ਆ ਤੇ ਅਸੀਂ ਐਂਟੀ ਕਾਂਗਰਸ ਵੀ ਆ।